ਪੰਜਾਬ ਪੁਲਿਸ, ਖਾਸ ਕਰਕੇ ਪੰਜਾਬ ਪੁਲਿਸ ਦੇ ਟ੍ਰੈਫਿਕ ਵਿੰਗ ਵੱਲੋਂ ਸਖਤੀ ਨਾਲ ਨਜਿੱਠਣ ਦਾ ਫੈਸਲਾ ਕੀਤਾ। ਖਾਸ ਕਰਕੇ ਪੰਜਾਬ ਦੇ ਵਿੱਚ ਅੰਡਰ ਏਜ ਡਰਾਈਵਿੰਗ ਤੇ ਹੁਣ ਪੁਲਿਸ ਨੇ ਸ਼ਿਕੰਜਾ ਕਰ ਦਿੱਤਾ। ਅਗਰ ਨਾਬਾਲਗ ਬੱਚਾ, ਜਿਹਦੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਆ, ਮਤਲਬ ਅਠਾਰਾਂ ਸਾਲ ਤੋਂ ਘੱਟ ਵਾਲਾ ਅਗਰ ਬੱਚਾ ਪੁਲਿਸ ਦੇ ਅੜਿੱਕੇ ਚੜ੍ਹ ਗਿਆ, ਤਾਂ ਫਿਰ ਬਾਈਕ ਸਕੂਟਰੀ ਚਲਾਉਣ ਵਾਲਾ ਨੂੰ ਜਿਹੜਾ ਬੱਚਾ, ਉਹਦੇ ਮਾਂ ਪਿਓ ਨੂੰ ਤਿੰਨ ਸਾਲ ਦੀ ਸਜ਼ਾ ਹੋਏਗੀ ਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੋਏਗਾ। ਅਗਰ ਕਿਸੇ ਦੂਸਰੇ ਦਾ ਸਕੂਟਰ, ਮੋਟਰਸਾਈਕਲ, ਬਾਈਕ ਚਲਾਉਂਦਾ ਨਾਬਾਲਗ ਬੱਚਾ ਫੜਿਆ ਗਿਆ, ਤਾਂ ਫਿਰ ਉਸ ਵਾਹਨ ਦੇ ਮਾਲਕ ਨੂੰ ਜਿਹੜੀ ਆ ਸਜ਼ਾ ਹੋਵੇਗੀ। ਪੰਜਾਬ ਪੁਲਿਸ ਦੇ ਟ੍ਰੈਫਿਕ ਵਿੰਗ ਨੇ ਇਹ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਕਿ ਇਕੱਤੀ ਜੁਲਾਈ ਤੋਂ ਬਾਅਦ ਅਗਰ ਪੰਜਾਬ ਦੇ ਵਿੱਚ ਨਾਬਾਲਗ ਬੱਚਾ ਸਕੂਟਰੀ, ਬਾਈਕ ਜਾਂ ਕਾਰ ਚਲਾਉਂਦੇ ਫੜਿਆ ਗਿਆ, ਤਾਂ ਉਸ ਬੱਚੇ ਦੇ ਮਾਂ ਪਿਓ ਨੂੰ ਜਿੱਥੇ ਤਿੰਨ ਸਾਲ ਦੀ ਸਜ਼ਾ ਹੋਵੇਗੀ, ਉੱਥੇ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਠੋਕਿਆ ਜਾਏਗਾ। ਅਗਰ ਇਹੋ ਬੱਚਾ ਕਿਸੇ ਹੋਰ ਦਾ ਸਕੂਟਰ ਮੰਗ ਕੇ, ਮੋਟਰਸਾਈਕਲ ਮੰਗ ਕੇ, ਕਾਰ ਚਲਾਉਂਦਾ ਫੜਿਆ ਗਿਆ, ਤਾਂ ਫਿਰ ਉਸ ਵਾਹਨ ਦੇ ਮਾਲਕ ਨੂੰ ਵੀ ਸਜ਼ਾ ਮਿਲੇਗੀ। ਪੰਜਾਬ ਪੁਲਿਸ ਵੱਲੋਂ ਇਕੱਤੀ ਜੁਲਾਈ ਤੋਂ ਇਹ ਮੁਹਿੰਮ ਸ਼ੁਰੂ ਕਰਨ ਦਾ ਫੈਸਲਾ ਕੀਤਾ ਗਿਆ। ਪੰਜਾਬ ਦੇ ਟ੍ਰੈਫਿਕ ਵਿੰਗ ਦੇ ਮੁਖੀ ਵੱਲੋਂ ਇਹ ਜਿਹੜੀ ਆ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਗਿਆ। ਇਸ ਸਬੰਧ ਦੇ ਵਿੱਚ ਪੰਜਾਬ ਦੇ ਏਡੀਜੀਪੀ ਟ੍ਰੈਫਿਕ ਏਐਸ ਰਾਏ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਅਤੇ ਪੁਲਿਸ ਕਮਿਸ਼ਨਰ ਨੂੰ ਆਰਡਰ ਸਖਤੀ ਨਾਲ ਜਾਰੀ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਉਹਨਾਂ ਕਿਹਾ ਕਿ ਅੰਡਰ ਏਜ ਦੀ ਡਰਾਈਵਿੰਗ ਮਾਮਲੇ ਵਿੱਚ ਮਾਂ-ਬਾਪ ਜਾਂ ਵਾਹਨ ਦਾ ਜਿਹੜਾ ਮਾਲਕ ਹੋਏਗਾ, ਉਹਦੇ ਖਿਲਾਫ ਮੋਟਰ ਵਹੀਕਲ ਐਕਟ ਸੋਧਨਾ ਵੀਹ ਸੌ ਉੱਨੀ ਦੀ ਧਾਰਾ ਇੱਕ ਸੌ ਨੜਿਨਵੇਂ ਏ ਅਤੇ ਇੱਕ ਸੌ ਨੜਿਨਵੇਂ ਬੀ ਦੇ ਤਹਿਤ ਕਾਰਵਾਈ ਕੀਤੀ ਜਾਵੇ। ਜਿਹੜੇ ਆਰਡਰ ਜਾਰੀ ਕੀਤੇ ਗਏ ਨੇ, ਉਹਦੇ 'ਚ ਦੋ ਵੱਡੀਆਂ ਗੱਲਾਂ ਆਖੀਆਂ ਗਈਆਂ ਨੇ। ਇੱਕ ਕਿ ਆਰਡਰਾਂ ਦੇ ਮੁਤਾਬਕ ਇਕੱਤੀ ਜੁਲਾਈ ਤੋਂ ਬਾਅਦ ਅਗਰ ਕੋਈ ਵੀ ਅੰਡਰ ਏਜ, ਯਾਨੀ ਅਠਾਰਾਂ ਸਾਲ ਤੋਂ ਘੱਟ ਉਮਰ ਵਾਲਾ ਬੱਚਾ ਜਾਂ ਬੱਚੀ ਦੁਪਹੀਆ, ਮਤਲਬ ਸਕੂਟਰੀ, ਸਕੂਟਰ, ਮੋਟਰਸਾਈਕਲ ਜਾਂ ਕਾਰ ਆਦਿ ਚਲਾਉਂਦਾ ਫੜਿਆ ਗਿਆ, ਤਾਂ ਉਸ ਦੇ ਮਾਂ-ਬਾਪ ਖਿਲਾਫ ਜਿੱਥੇ ਸਖਤ ਕਾਰਵਾਈ ਹੋਏਗੀ, ਉੱਥੇ ਨਾਲ ਦੀ ਨਾਲ ਕਿਸੇ ਹੋਰ ਦਾ ਅਗਰ ਉਹ ਵਾਹਨ ਚਲਾਉਂਦਾ ਫੜਿਆ ਗਿਆ ਤੇ ਫਿਰ ਕਾਰਵਾਈ। ਇਸ ਬਾਰੇ ਵਿੱਚ ਪੁਲਿਸ ਕਮਿਸ਼ਨਰ ਤੇ ਸਾਰੇ ਐਸਐਸਪੀਜ਼ ਨੂੰ ਆਖਿਆ ਗਿਆ ਕਿ ਜੁਲਾਈ ਮਹੀਨੇ ਦੇ ਵਿੱਚ awareness ਡਰਾਈਵ ਵੀ ਚਲਾਈ ਜਾਵੇ, ਇੱਕ ਜਾਗਰੂਕਤਾ ਮੁਹਿੰਮ ਵੀ ਚਲਾਈ ਜਾਵੇ, ਜਿਸ ਨਾਲ ਬੱਚੇ ਤੇ ਉਹਨਾਂ ਦੇ ਮਾਂ-ਬਾਪ ਜਾਗਰੂਕ ਹੋ ਸਕਣ ਕਿ ਅਗਰ ਟੀਨ ਏਜ ਬੱਚਿਆਂ ਨੂੰ ਸਕੂਟਰ, ਮੋਟਰਸਾਈਕਲ ਆਦਿ ਫੜਾਇਆ ਗਿਆ ਤੇ ਫਿਰ ਤੁਹਾਨੂੰ ਵੀ ਸਜ਼ਾ ਹੋਏਗੀ। ਦੂਜਾ, ਇਹਦੇ 'ਚ ਇਹ ਵੀ ਆਰਡਰਾਂ ਦੇ ਵਿੱਚ ਜਾਰੀ ਕੀਤਾ ਗਿਆ ਕਿ ਇਸ ਮਾਮਲੇ ਅਗਰ ਦੂਸਰੇ ਵਾਹਨ ਮਾਲਕਾਂ ਨੂੰ ਵੀ ਦੱਸਿਆ ਜਾਵੇ ਕਿ ਅਗਰ ਤੁਹਾਡੇ ਕੋਲ ਕੋਈ ਸਕੂਟਰ, ਮੋਟਰਸਾਈਕਲ, ਕਾਰ ਮੰਗਦਾ ਤੇ ਅਗਰ ਉਹਦੀ ਅਠਾਰਾਂ ਸਾਲ ਤੋਂ ਘੱਟ ਉਮਰ ਆ, ਤੇ ਫਿਰ ਉਹਨੂੰ ਇਹ ਸਾਧਨ ਨਹੀਂ ਦੇਣਾ ਚਾਹੀਦਾ। ਅਗਰ ਦਿੱਤਾ ਤੇ ਫਿਰ ਉਸ ਮਾਲਕ ਦੇ ਖਿਲਾਫ ਵੀ ਸਖਤ ਕਾਰਵਾਈ ਹੋਏਗੀ, ਇੱਥੋਂ ਤੱਕ ਕਿ ਜੁਰਮਾਨਾ ਵੀ ਠੋਕਿਆ ਜਾਏਗਾ ਔਰ ਦੂਜਾ ਗੱਡੀ ਦੀ ਜਿਹੜੀ ਰਜਿਸਟ੍ਰੇਸ਼ਨ ਆ ਉਹ ਵੀ ਰੱਦ ਹੋ ਸਕਦੀ ਹੈ। ਤੀਜਾ ਇਹ ਵੀ ਕਿਹਾ ਕਿ ਪੰਜਾਬ ਪੁਲਿਸ ਨੇ ਇਸ ਤੋਂ ਪਹਿਲਾਂ ਚੱਲਦੀ ਕਾਰ ਦੇ ਸਨਰੂਫ ਤੋਂ ਬਾਹਰ ਨਿਕਲਣ ਵਾਲਿਆਂ ਦਾ ਜਾਂ ਡਰਾਮੇ ਜਾਂ ਸ਼ੋਸ਼ਾ ਕਰਦੇ ਉਸ ਤੇ ਵੀ ਰੋਕ ਲਗਾ ਦਿੱਤੀ ਗਈ ਸੀ। ਏਡੀਜੀਪੀ ਨੇ ਇਸ ਬਾਰੇ ਆਰਡਰ ਜਾਰੀ ਕਰਕੇ ਕਿਹਾ ਸੀ ਕਿ ਲਗਜ਼ਰੀ ਕਾਰਾਂ ਦੇ ਵਿੱਚ ਸਨਰੂਫ ਲੱਗੀ ਹੁੰਦੀ ਆ, ਨੈਸ਼ਨਲ ਹਾਈਵੇ ਜਾਂ ਹੋਰਨਾਂ ਸੜਕਾਂ ਤੇ ਬੱਚੇ ਬਾਹਰ ਨਿਕਲ ਕੇ ਜਾਂ ਤੇ ਭੜਥੂ ਪਾਉਂਦੇ ਨੇ ਜਾਂ ਡਰਾ ਸ਼ੋਸ਼ਾ ਕਰਦੇ ਨੇ, ਜਿਸ ਕਰਕੇ ਡਰਾਈਵਰ ਦਾ ਜਿਹੜਾ ਧਿਆਨ ਭਟਕ ਜਾਂਦਾ, ਅਜਿਹੀ ਸੂਰਤ ਦੇ ਵਿੱਚ ਐਕਸੀਡੈਂਟ ਵੀ ਹੋ ਸਕਦਾ ਤੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ। ਔਰ ਕਿਉਂਕਿ ਪੰਜਾਬ ਵਿੱਚ ਕੈਨੇਡਾ ਪੁਲਿਸ ਦੀ ਪੈਟਰਨ ਤੇ ਸੜਕ ਸੁਰੱਖਿਆ ਫੋਰਸ ਬਣਾਈ ਗਈ ਹੈ, ਜਿਹਦੇ ਚੱਲਦਿਆਂ ਦੇਸ਼ 'ਚ ਇਹ ਪਹਿਲਾ ਸੂਬਾ ਜਿੱਥੇ ਐਸਐਸਐਫ ਬਣਾਈ ਗਈ ਹੈ, ਤਾਂ ਜੋ ਹਾਈਵੇ ਤੇ ਕਿਸੇ ਨੂੰ ਕੋਈ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਐਕਸੀਡੈਂਟ ਜਾਂ ਲੋੜ ਪੈਣ ਤੇ ਐਮਰਜੈਂਸੀ ਸੇਵਾਵਾਂ ਦੀ ਪੁਲਿਸ ਫਿਰ ਝੱਟ ਮਦਦ ਕਰਨ ਪਹੁੰਚ ਜਾਂਦੀ ਹੈ। ਫੋਰਸ ਦੇ ਵਿੱਚ ਪੰਜ ਹਜ਼ਾਰ ਤੋਂ ਵੱਧ ਪੁਲਿਸ ਕਰਮਚਾਰੀ ਤੈਨਾਤ ਕੀਤੇ ਗਏ ਨੇ ਤੇ ਇੱਕ ਸੌ ਤੀਹ ਦੇ ਕਰੀਬ ਮਾਡਰਨ ਵਹੀਕਲ ਵੀ ਇਹਨਾਂ ਦਿੱਤੇ ਗਏ ਨੇ। ਮੁੱਖ ਮੰਤਰੀ bhagwant mann ਨੇ ਬੀਤੇ ਦਿਨ ਹੀ ਦਾਅਵਾ ਕੀਤਾ ਕਿ ਪੰਜਾਬ ਪੁਲਿਸ ਦੇ ਇਸ ਵਿੰਗ ਨੇ ਹੁਣ ਤੱਕ ਪੰਜ ਸੌ ਤੋਂ ਜ਼ਿਆਦਾ ਲੋਕਾਂ ਦੀ ਜਾਨ ਬਚਾਈ ਹੈ ਔਰ ਦੂਜੇ ਪਾਸੇ ਪੱਚੀ ਲੱਖ ਦੇ ਕਰੀਬ ਲੋਕਾਂ ਦਾ ਆਰਥਿਕ ਯਾਨੀ ਮਾਲੀ ਨੁਕਸਾਨ ਹੋਣ ਤੋਂ ਵੀ ਬਚਾਇਆ। ਇਸੇ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਇੱਕ farishtey scheme ਵੀ ਲਾਗੂ ਕੀਤੀ ਗਈ ਹੈ। ਸਕੀਮ ਦੇ ਤਹਿਤ ਅਗਰ ਸੜਕ ਹਾਦਸੇ ਦੇ ਵਿੱਚ ਕੋਈ ਦਾਖਲ ਹੋ ਜਾਂਦਾ ਤਾਂ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਉਣ ਵਾਲੇ ਵਿਅਕਤੀ ਨੂੰ ਦੋ ਹਜ਼ਾਰ ਰੁਪਏ ਦੇ ਨਾਲ ਇੱਕ ਸਰਟੀਫਿਕੇਟ ਦੇ ਕੇ ਵੀ ਸਨਮਾਨ ਕੀਤਾ ਜਾਵੇਗਾ। ਇਸ ਨਾਲ ਪੁਲਿਸ ਦਾ ਮੰਨਣਾ, ਸਰਕਾਰ ਦਾ ਮੰਨਣਾ ਕਿ ਲੋਕ ਮਦਦਗਾਰ ਬਣਨਗੇ ਔਰ ਪੁਲਿਸ ਨੂੰ ਥੋੜ੍ਹਾ ਜਿਹਾ ਹੋਰ ਕੰਮ ਸੌਖਾ ਹੋ ਜਾਏਗਾ ਔਰ ਦੂਜੇ ਪਾਸੇ ਅਠਤਾਲੀ ਘੰਟੇ ਦੇ ਵਿੱਚ ਹਰ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਫ੍ਰੀ ਹੋਏਗਾ। ਹੁਣ ਜਿਹੜੇ ਸਰਕਾਰ ਨੇ ਜਿਹੜੇ ਆਰਡਰ ਪਾਸ ਕੀਤੇ, ਟ੍ਰੈਫਿਕ ਪੁਲਿਸ ਵੱਲੋਂ ਆਰਡਰ ਪਾਸ ਕੀਤੇ ਗਏ ਨੇ, ਉਹਦੇ 'ਚ ਇੱਕ ਵਾਰ ਫਿਰ ਤੁਹਾਨੂੰ ਜ਼ਿਕਰ ਕਰ ਦਿੰਦੇ ਕਿ ਜਿਹੜੇ ਹੁਣ ਟੀਨ ਏਜ ਬੱਚਿਆਂ ਨੂੰ ਲੈ ਕੇ ਸਰਕਾਰ ਨੇ ਆਰਡਰ ਕੀਤੇ ਨੇ, ਉਹਦੇ ਵਿੱਚ ਕੀ ਕੁਝ ਸਪਸ਼ਟ ਤੌਰ ਤੇ ਲਿਖਿਆ। ਉਹਦੇ 'ਚ ਲਿਖਿਆ ਗਿਆ ਕਿ ਨਾਬਾਲਗ ਬੱਚੇ, ਅਠਾਰਾਂ ਸਾਲ ਤੋਂ ਉਮਰ ਘੱਟ ਵਾਲਿਆਂ ਤੋਂ ਜੇ ਬੱਚੇ ਅਗਰ ਦੁਪਹੀਆ ਜਾਂ ਚਾਰ ਪਹੀਆ ਚਲਾਉਂਦੇ ਫੜੇ ਗਏ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਏਗੀ। ਲਿਖਿਆ ਗਿਆ ਸਾਰੇ ਐਸਐਸਪੀ ਔਰ ਪੁਲਿਸ ਕਮਿਸ਼ਨਰ ਨੂੰ ਕਿ ਉਪਰੋਕਤ ਵਿਸ਼ੇ ਦੇ ਸਬੰਧ 'ਚ ਆਪ ਜੀ ਨੂੰ ਲਿਖਿਆ ਜਾਂਦਾ ਕਿ ਆਪ ਦੇ ਅਧੀਨ ਤੈਨਾਤ traffic education cell traffic staff ਰਾਹੀਂ ਆਮ ਪਬਲਿਕ ਨੂੰ ਜ਼ਿਲ੍ਹਾ ਪੱਧਰ ਤੇ ਤੇ ਪਬਲਿਕ ਰਿਲੇਸ਼ਨ ਅਫਸਰ ਰਾਹੀਂ ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਇੱਕ ਮਹੀਨੇ ਲਈ ਭਾਵ ਇੱਕ ਜੁਲਾਈ ਤੋਂ ਲੈ ਕੇ ਇਕੱਤੀ ਜੁਲਾਈ ਤੱਕ ਮੋਟਰ ਵਹੀਕਲ ਐਕਟ ਸੋਧ ਵੀਹ ਸੌ ਉੱਨੀ ਦੀ ਧਾਰਾ ਇੱਕ ਸੌ ਨੜਿਨਵੇਂ ਏ ਅਤੇ ਇੱਕ ਸੌ ਨੜਿਨਵੇਂ ਬੀ ਤਹਿਤ ਜਾਗਰੂਕ ਕੀਤਾ ਜਾਵੇ ਕਿ ਕੋਈ ਵੀ ਨਾਬਾਲਗ ਬੱਚਾ ਇਕੱਤੀ ਜੁਲਾਈ ਤੋਂ ਬਾਅਦ ਦੋਪਹੀਆ ਜਾਂ ਚਾਰ ਪਹੀਆ ਵਾਹਨ ਚਲਾਉਂਦਾ ਦੌਰਾਨ ਚੈਕਿੰਗ ਦੌਰਾਨ ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰਦਾ ਪਾਇਆ ਗਿਆ ਤਾਂ ਉਸ ਦੇ ਮਾਤਾ-ਪਿਤਾ ਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ, ਜਿਸ ਵਿੱਚ ਉਹਨਾਂ ਨੂੰ ਤਿੰਨ ਸਾਲ ਦੀ ਕੈਦ ਅਤੇ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਠੋਕਿਆ ਜਾਵੇਗਾ। ਇਸੇ ਤਰ੍ਹਾਂ ਜੇਕਰ ਕੋਈ ਨਾਬਾਲਗ ਬੱਚਾ ਕਿਸੇ ਪਾਸਿਓਂ ਦੋ ਪਹੀਆ ਜਾਂ ਚਾਰ ਪਹੀਆ ਵਾਹਨ ਮੰਗ ਕੇ ਚਲਾਉਂਦਾ ਤਾਂ ਫਿਰ ਉਸ ਵਹੀਕਲ ਦੇ ਮਾਲਕ ਦੇ ਖਿਲਾਫ ਵੀ ਸਖਤੀ ਨਾਲ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇਸ ਸੰਬੰਧੀ ਵੱਧ ਤੋਂ ਵੱਧ ਪੁਲਿਸ ਨੂੰ ਜਾਗਰੂਕਤਾ ਕੈਂਪ ਲਗਾਉਣ ਵਾਸਤੇ ਵੀ ਕਿਹਾ ਗਿਆ ਔਰ ਇਸ ਸੰਬੰਧੀ ਜਿਹੜੀ ਆ ਕਾਰਵਾਈ ਇੱਕ ਅਗਸਤ ਤੋਂ ਸ਼ੁਰੂ ਹੋ ਜਾਵੇਗੀ ਔਰ ਉਸ ਤੋਂ ਬਾਅਦ ਇਹ ਜਿਹੜੀ ਆ ਹੈੱਡਕੁਆਰਟਰ ਤੇ ਡੇਲੀ ਰਿਪੋਰਟ ਪਹੁੰਚਿਆ ਕਰੇਗੀ। ਤੇ ਇਸ ਕਰਕੇ ਉਹਨਾਂ ਬੱਚਿਆਂ, ਖਾਸ ਕਰਕੇ ਜਿਹੜੇ ਲਾਡਲੇ ਬੱਚੇ ਹੁੰਦੇ ਜਾਂ ਉਹਨਾਂ ਦੇ ਮਾਪੇ ਜਿਹੜੇ ਫੁਕਰਪੰਤੀ ਦੇ ਵਿੱਚ ਆਪਣੇ ਨਾਬਾਲਗ ਬੱਚਿਆਂ ਨੂੰ ਸਕੂਟੀ ਜਾਂ ਮੋਟਰਸਾਈਕਲ ਜਾਂ ਕਾਰ ਫੜਾ ਦਿੰਦੇ ਨੇ, ਉਹਨਾਂ ਵਾਸਤੇ ਵੀ ਇੱਕ ਸਰਕਾਰ ਵੱਲੋਂ ਟ੍ਰੈਫਿਕ ਵਿਭਾਗ ਤੇ ਬੱਚਿਆਂ ਦੀ ਜਾਨ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਸਖਤੀ ਨਾਲ ਫੈਸਲਾ ਲਾਗੂ ਕਰਨ ਦਾ ਉਪਰਾਲਾ ਕੀਤਾ ਗਿਆ ਕਿ ਅਗਰ ਟੀਨ ਏਜ ਬੱਚੇ, ਨਾਬਾਲਗ ਬੱਚੇ ਕਾਰ, ਮੋਟਰਸਾਈਕਲ, ਸਕੂਟੀ ਚਲਾਉਂਦੇ ਫੜੇ ਗਏ ਤਾਂ ਬੱਚਿਆਂ ਦੇ ਬਜਾਏ ਉਹਨਾਂ ਦੇ ਮਾਪਿਆਂ ਨੂੰ ਤਿੰਨ ਸਾਲ ਦੀ ਸਜ਼ਾ ਹੋਵੇਗੀ ਤੇ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ। ਹਾਲਾਂਕਿ ਇਸ ਮਸਲੇ ਦੇ ਵਿੱਚ ਕਰਪਸ਼ਨ ਵੀ ਵੱਧ ਸਕਦੀ ਹੈ, ਲੇਕਿਨ ਸਰਕਾਰ ਦਾ, ਖਾਸ ਕਰਕੇ ਟ੍ਰੈਫਿਕ ਪੁਲਿਸ ਦਾ ਇਹ ਉਪਰਾਲਾ ਕਾਬਲੇ ਤਾਰੀਫ ਆ। ਇਸ ਖਬਰ ਦੇ ਨਾਲ ਹੀ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।